ਅੱਜ ਜੋ ਅਸੀਂ ਗ੍ਰੈਵਿਟੀ ਮਾਡਲ ਦੀ ਲਾਂਚ ਕੀਤੀ ਹੈ, ਜੋ ਕੀਆ ਨੇ ਲਾਂਚ ਕੀਤਾ ਇਸੀ ਮਹੀਨੇ, ਇਸ ਦੇ ਵਿੱਚ ਕਸਟਮਰਸ ਨੂੰ ਬਹੁਤ ਸਾਰੇ ਫੀਚਰਾਂ ਦਾ, ਯਾਨੀ ਕਿ ਉਹਨਾਂ ਨੂੰ ਐਕਸਟਰਾ ਐਡ ਔਨ ਕੀਤੇ ਨੇ ਗੱਡੀ ਦੇ ਵਿੱਚ, ਜੋ ਲੋਕਾਂ ਦੀ ਸੇਫਟੀ ਔਰ ਸਿਕਿਉਰਿਟੀ ਦੇ ਦੇਖਦੇ ਹੋਏ ਤੇ ਪਲੱਸ ਉਹਨਾਂ ਨੂੰ ਘੱਟ ਪੈਸਿਆਂ ਦੇ ਵਿੱਚ ਵੱਧ ਤੋਂ ਵੱਧ ਲਗਜ਼ਰੀ ਫੀਚਰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਵੇਂ ਅਸੀਂ ਅੱਜ ਜੋ ਲਾਂਚ ਕੀਤੇ ਨੇ ਗ੍ਰੈਵਿਟੀ, ਸਾਡੇ ਕੰਪਨੀ ਦੇ ਤਿੰਨ ਮਾਡਲ ਆਉਂਦੇ ਨੇ, ਸੋਨੇਟ, ਕੈਰਨਸ, ਉਸ ਤੋਂ ਇਲਾਵਾ ਸੈਲਟੋਸ, ਤੇ ਇਹ ਤਿੰਨਾਂ ਦੇ ਵਿੱਚ ਤੁਹਾਨੂੰ ਗ੍ਰੈਵਿਟੀ ਮਾਡਲ ਮਿਲੇਗਾ। ਇਹਨਾਂ ਦੇ ਵਿੱਚ ਜੋ ਵਿਸ਼ੇਸ਼ ਸਹੂਲਤਾਂ ਜੋ ਕੰਪਨੀ ਨੇ ਦਿੱਤੀਆਂ ਨੇ, ਜਿਸ ਦੇ ਵਿੱਚ ਤੁਹਾਨੂੰ ਵੈਬਕੈਮ, ਜੋ ਅੱਜ ਤੱਕ ਕਿਸੇ ਵੀ ਕੰਪਨੀ ਨੇ ਗੱਡੀ ਦੇ ਵਿੱਚ ਪ੍ਰੋਵਾਈਡ ਨਹੀਂ ਕੀਤਾ, ਫਰੰਟ ਵੈਬਕੈਮ ਤੁਹਾਨੂੰ ਦੇ ਦਿੱਤਾ ਹੈ ਤੇ ਉਸ ਦੇ ਵਿੱਚ ਰਿਕਾਰਡਿੰਗ ਵੀ ਰਹੇਗੀ।
ਜੀ ਜੀ।
ਜਦੋਂ ਤੁਸੀਂ ਡਰਾਈਵ ਕਰਦੇ ਹੋ ਤਾਂ ਉਸ ਟਾਈਮ ਰਿਕਾਰਡਿੰਗ ਤੁਹਾਡੀ ਚੱਲਦੀ ਰਹੇਗੀ। ਉਸ ਤੋਂ ਇਲਾਵਾ ਗੱਡੀ ਦੇ ਵਿੱਚ ਟੱਚ ਸਕਰੀਨ, ਬੌਸ ਦਾ ਮਿਊਜ਼ਿਕ ਸਿਸਟਮ, ਅਲੋਏ ਵੀਲ ਤੇ ਜੋ ਸੀਟਾਂ ਹੈਗੀਆਂ ਨੇ, ਫਰੰਟ ਦੀਆਂ ਦੋ ਸੀਟਾਂ, ਉਹ ਤੁਹਾਨੂੰ ਰਹਿਣਗੀਆਂ ਗਰਮ ਤੇ ਠੰਡੀਆਂ।
ਅੱਛਾ ਜੀ।
ਤੇ ਉਹਨਾਂ ਨੂੰ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਆਪਣੀਆਂ ਉਹਨਾਂ ਦੀ ਟੈਂਪਰੇਚਰ ਨੂੰ ਐਡਜਸਟ ਕਰ ਸਕਦੇ ਹੋ। ਜੇ ਗਰਮ ਜੀ ਜ਼ਿਆਦਾ ਹੈਗੀ ਆ ਤਾਂ ਉਹਨੂੰ ਠੰਡੀ ਕਰ ਸਕਦੇ ਹੋ, ਜੇ ਠੰਡ ਜ਼ਿਆਦਾ ਹੈਗੀ ਤਾਂ ਉਹਨਾਂ ਨੂੰ ਗਰਮ ਰੱਖ ਸਕਦੇ ਹੋ। ਇਹ ਚੀਜ਼ਾਂ ਇਹਨਾਂ ਨੇ ਇਹਦੇ ਵਿੱਚ ਪ੍ਰੋਵਾਈਡ ਕੀਤੀਆਂ ਨੇ। ਸਰ, ਜੋ ਸਾਡੇ ਕੋਲ ਸਟਾਰਟਿੰਗ ਵੇਰੀਐਂਟ ਜੋ ਆਉਂਦਾ ਸਾਡਾ ਸੋਨੇਟ ਆਉਂਦਾ ਹੈ, ਪੈਟਰੋਲ ਤੋਂ ਸ਼ੁਰੂ ਹੋ ਜਾਂਦੀ ਹੈ ਸਰ। ਪੈਟਰੋਲ ਔਰ ਡੀਜ਼ਲ ਦੋਨੋਂ ਅਵੇਲੇਬਲ ਨੇ। ਜੋ ਇਹ 8 ਲੱਖ ਤੋਂ ਸ਼ੁਰੂ ਹੋ ਜਾਂਦੀ ਹੈ ਸਰ।
ਸਿਰਫ?
ਯੈਸ ਸਰ, 8 ਲੱਖ ਤੋਂ ਸ਼ੁਰੂ ਹੋ ਜਾਂਦੀ ਹੈ ਕਾਰ ਸਰ। ਇਸ ਦੇ ਵਿੱਚ ਅਸੀਂ 95% ਤੱਕ ਬੈਂਕ ਤੋਂ ਲੋਨ ਕਰਵਾ ਦਿੰਦੇ ਹਾਂ ਕਸਟਮਰ ਦਾ। ਸਰਕਾਰੀ ਬੈਂਕ ਤੇ ਪ੍ਰਾਈਵੇਟ ਬੈਂਕ ਦੋਨਾਂ ਬੈਂਕਾਂ ਦੇ ਨਾਲ ਸਾਡਾ ਟਾਈ ਅਪ ਹੈ ਤੇ ਕਸਟਮਰ ਦੇ ਡਾਕੂਮੈਂਟ ਲੈ ਕੇ ਅਸੀਂ ਉਹਨਾਂ ਨੂੰ ਹੀ ਪ੍ਰੋਵਾਈਡ ਕਰਵਾਉਂਦੇ ਹਾਂ ਸਰ, ਬਿਨਾਂ ਕਿਸੇ ਚਾਰਜਸ ਤੋਂ।
ਤੇ ਅਸੀਂ
ਇੱਦਾਂ ਦਾ ਸਰ ਹਾਲੇ ਤੱਕ ਕੋਈ ਸੀਨ ਨਹੀਂ ਹੈਗਾ। ਅਸੀਂ ਜੋ ਸਾਡੇ ਕੋਲ ਸਪੈਸ਼ਲ ਮੁੰਡੇ ਰੱਖੇ ਹੋਏ ਨੇ, ਜੋ ਬੈਂਕ ਦੀ ਪ੍ਰੋਫਾਈਲ ਦੇ ਅਕੋਰਡਿੰਗ, ਕਸਟਮਰ ਦੀ ਪ੍ਰੋਫਾਈਲ ਦੇ ਅਕੋਰਡਿੰਗ ਅਸੀਂ ਬੈਂਕ ਨੂੰ ਸੁਜੈਸਟ ਕਰਦੇ ਹਾਂ ਵੀ ਇਹਨਾਂ ਦਾ ਲੋਨ ਕਰਨਾ ਹੈ, ਤੇ ਅਸੀਂ ਕਸਟਮਰ ਦਾ ਟਾਈਮ ਲੈ ਕੇ ਹੀ ਬੈਂਕ ਦੇ ਨਾਲ ਟਾਈ ਅਪ ਕਰਕੇ ਉਹਨਾਂ ਦਾ ਉਹ ਕਰਵਾਉਂਦੇ ਹਾਂ ਸਾਰਾ, ਤਾਂ ਕਿ ਕਸਟਮਰ ਦਾ ਟਾਈਮ ਖਰਾਬ ਨਾ ਹੋਵੇ, ਉਸਦਾ ਵੱਧ ਤੋਂ ਵੱਧ ਲੋਨ ਹੋਵੇ।